ਹਲਕਾ ਡੇਰਾ ਬਾਬਾ ਨਾਨਕ ਦੇ ਖੋਦੇ ਬੇਟ ਅਤੇ ਸਿੰਘਪੁਰਾ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ 'ਚ ਫਸਵਾਂ ਮੁਕਾਬਲਾ, ਲੋਕ ਅਮਨ ਅਮਾਨ ਨਾਲ ਪਾ ਰਹੇ ਹਨ ਵੋਟਾਂ। ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਚੱਲ ਰਹੀ ਜਿਮਨੀ ਪੰਚਾਇਤੀ ਚੌਣਾਂ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿੱਚ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਪਿੰਡ ਸਿੰਘਪੁਰਾ ਅਤੇ ਖੋਦੇ ਬੇਟ ਵਿੱਚ ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ ਹਨ ਅਤੇ ਇਸ ਮੌਕੇ ਪੰਜਾਬ ਪੁਲਿਸ ਵੱਲੋਂ ਵੀ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸਨ। ਦਿਖਾਉਂਦੇ ਹਾਂ ਤੁਹਾਨੂੰ ਵੋਟਾਂ ਪੈਣ ਮੌਕੇ ਦੀਆਂ ਤਸਵੀਰਾਂ।
ਮੇਰਾ ਨਾਮ ਹੀਰਾ ਸਿੰਘ ਜੀ, ਕੈਂਡੀਡੇਟ ਮੇਰੇ ਵਾਈਫ ਜਸਵੀਰ ਕੌਰ ਨੇ ਤੇ ਮੈਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਜੀ।
ਕਿਹੜੀ ਪਾਰਟੀ ਤੋਂ? ਕੀ ਇਲੈਕਸ਼ਨ ਕਿਵੇਂ ਚੱਲ ਰਹੀ?
ਬਹੁਤ ਵਧੀਆ ਚੱਲ ਰਹੀ ਜੀ, ਸ਼ਾਂਤੀ ਮਾਹੌਲ ਆ ਵਾਹਿਗੁਰੂ ਦੀ ਕਿਰਪਾ ਨਾਲ। ਵੈਸੇ ਤਾਂ ਫਸਵੀਂ ਟੱਕਰ ਆ, ਠੀਕ ਹੈ ਜੀ, ਤੇ ਬਾਕੀ ਸਤਿਗੁਰ ਦੇ ਹੱਥ ਆ ਕੇ ਜਿਹਦੇ ਸਿਰ ਤਾਜ ਰੱਖਣਾ। ਬਾਕੀ 100% ਸਾਨੂੰ ਆਸ ਹੈ ਕਿ ਜਿੱਤਾਂਗੇ, ਵਾਹਿਗੁਰੂ ਕਿਰਪਾ ਕਰੇ।
ਕੋਈ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ, ਕੋਈ ਜਿਵੇਂ ਕਿ ਕਹਿੰਦੇ ਆ ਸਰਕਾਰਾਂ ਧੱਕਾ ਕਰਦੀਆਂ, ਕੋਈ ਇੱਦਾਂ ਦੀ ਗੱਲ?
ਨਹੀਂ ਸਰ, ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ। ਅਸੀਂ ਆਪਣੇ ਪ੍ਰਬੰਧ ਸਾਰੇ ਕੀਤੇ ਨੇ। ਅਸੀਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦੇ ਹਾਂ, ਪਰ ਸਾਨੂੰ ਡਰ ਸੀ ਇਹਨਾਂ ਚੀਜ਼ਾਂ ਦਾ। ਅਸੀਂ ਆਪਣੇ ਮਤਲਬ ਕਾਨੂੰਨੀ ਕਾਰਵਾਈ ਨਾਲ ਚੱਲੇ ਹਾਂ, ਪ੍ਰਸ਼ਾਸਨ ਦੀ ਮਦਦ ਨਾਲ ਚੱਲੇ ਹਾਂ। ਫਿਰ ਆਪਾਂ ਵੀਡੀਓ ਕੈਮਰੇ, ਫੋਟੋ ਕੈਮਰੇ ਲਵਾਏ ਆ, ਅਸੀਂ ਆਪਣੇ ਤਰੀਕੇ ਨਾਲ ਕਰ ਰਹੇ ਹਾਂ।
ਜੇ ਜਿੱਤਦੇ ਹੋ ਤੇ ਕਿਹੜੇ ਕੰਮ ਨੇ ਜਿਹੜੇ ਰਹਿ ਗਏ ਨੇ ਕਰਵਾਉਣ ਵਾਲੇ?
ਅਸੀਂ ਜੀ ਆਪਣੇ ਨਗਰ ਦੇ ਜਿੰਨੇ ਵੀ ਕੰਮ ਸਾਡੇ ਰੁਕੇ ਨੇ, ਲੋਕੀ ਕੀ ਕੰਮ ਕਰੀ ਜਾਂਦੇ ਆ ਕਿ ਗਲੀਆਂ ਬਣਾਈ ਜਾਂਦੇ ਨੇ। ਅਸੀਂ ਹਰ ਹੋਰ ਵੀ ਮਨ 'ਚ ਕਈ ਸਾਡੀਆਂ ਨੇ ਕਿ ਜਿੱਦਾਂ ਆਪਾਂ ਕੋਈ ਲਾਈਟਾਂ ਲਵਾਵਾਂਗੇ, ਯਾਨੀ ਕਿ ਛੱਪਰ ਛੁੱਪਰ ਦੇ ਰਸਤਾ, ਪਾਣੀ ਲੰਘਾਉਣ ਵਾਸਤੇ, ਹੈ ਨਾ, ਉਹ ਚੀਜ਼ਾਂ ਆਪਾਂ ਸਾਡੇ ਬੜੇ ਖਿਆਲ ਨੇ ਮਨ 'ਚ। ਕਬਰਾਂ ਦੇ ਕੰਮ ਹੋਣ ਵਾਲੇ ਨੇ, ਸਕੂਲ ਦੇ ਕੰਮ ਹੋਣ ਵਾਲੇ ਨੇ, ਸੌਰੀ, ਗੁਰਦੁਆਰਾ ਸਾਹਿਬ ਦੇ ਕੰਮ ਹੋਣ ਵਾਲੇ ਨੇ ਕੁਛ।
ਹੁਣ ਤੱਕ ਸਰਕਾਰ ਕਿਵੇਂ ਦਾ ਕੰਮ ਕਰ ਰਹੀ?
ਹਾਲੇ ਤੱਕ ਤਾਂ ਕੰਮ ਨਹੀਂ, ਜੋ ਕਾਂਗਰਸ ਪਾਰਟੀ ਨੇ ਕੰਮ ਕੀਤਾ ਉਹੀ ਕੀਤਾ।
4 ਸਾਲ ਹੋ ਗਏ ਆਮ ਪਾਰਟੀ ਬਣੀ ਨੂੰ, ਅਜੇ ਤੱਕ ਕੋਈ ਕੰਮ ਨਹੀਂ ਹੋਇਆ।
ਹਾਂਜੀ, ਮੇਰੇ ਮਿਸਿਸ ਕੈਂਡੀਡੇਟ ਗੁਰਵਿੰਦਰ ਕੌਰ।
ਕਿੱਦਾਂ ਲੱਗ ਰਿਹਾ, ਚੋਣ ਕਿੱਦਾਂ ਹੋ ਰਹੀ ਹੈ?
ਬਹੁਤ ਵਧੀਆ ਚੋਣ ਅਮਨ ਅਮਾਨ ਨਾਲ ਹੋ ਰਹੀ ਹੈ ਜੀ। ਹਾਂਜੀ, ਬਹੁਤ ਵਧੀਆ ਚੱਲ ਰਿਹਾ। ਵੋਟਰਾਂ ਦੇ ਬਿਲਕੁਲ ਅਮਨ ਅਮਾਨ ਨਾਲ ਵੋਟਰ ਵੋਟ ਪਾ ਰਹੇ ਆ, ਕੋਈ ਕਿਸੇ ਦਾ ਕੋਈ ਦਬਾਅ ਨਹੀਂ ਹੈਗਾ।
ਲੋਕ ਵੋਟਾਂ ਪਾਉਣ ਵਾਸਤੇ ਨਿਕਲੇ ਹੋਏ?
ਹਾਂਜੀ, ਬਿਲਕੁਲ ਬਿਲਕੁਲ। ਸਵੇਰ ਦੀਆਂ 8 ਵਜੇ ਦੀਆਂ ਕਤਾਰਾਂ ਲੱਗੀਆਂ ਹੋਈਆਂ ਵਾ।
ਕਤਾਰਾਂ ਲੱਗੀਆਂ। ਕਿੰਨੀਆਂ ਵੋਟਾਂ ਟੋਟਲ?
ਟੋਟਲ 869 ਵੋਟਾਂ ਵਾ।
ਹੁਣ ਤੱਕ ਕਿੰਨੀਆਂ ਪੈ ਗਈਆਂ?
ਕਰੀਬ 170 ਵੋਟਾਂ ਹੁਣ ਤੱਕ ਪੋਲ ਹੋ ਗਈਆਂ।
70 ਹੋ ਗਈਆਂ।
ਹਾਂਜੀ।
ਤੁਹਾਡੀ ਕਿੰਨੀ ਚੋਣ ਆ?
ਸਾਡੀ ਛੇਵੀਂ। ਹਾਂਜੀ, ਪਹਿਲੇ ਪੰਜ ਵਾਰੀ ਸਰਪੰਚ ਬਣ ਚੁੱਕੇ, ਛੇਵੀਂ ਸਾਡੀ ਇਲੈਕਸ਼ਨ।
ਕਿਹੜੀ ਪਾਰਟੀ ਵੱਲੋਂ?
ਕਾਂਗਰਸ ਪਾਰਟੀ ਵੱਲੋਂ।
ਕਾਂਗਰਸ।
ਹਾਂਜੀ।
ਕੀ ਉਮੀਦ ਕਰਦੇ ਜੀ ਸਰਕਾਰ ਤੁਹਾਨੂੰ ਲੋਕੀ ਮੌਕਾ ਦੇ, ਕਿਹੜੇ ਕਿਹੜੇ ਕੰਮ ਨੇ ਜਿਹੜੇ ਕਰਨ ਵਾਲੇ ਕਰੋਗੇ?
ਅਸੀਂ ਸਭ ਤੋਂ ਪਹਿਲਾਂ ਤੇ ਸਾਡੇ ਪਿੰਡ ਵਿੱਚ ਅਸੀਂ ਸਟੇਡੀਅਮ ਬਣਾਵਾਂਗੇ। ਸਾਡੇ ਯੂਥ ਦੀ ਬਹੁਤ ਵੱਡੀ ਮੰਗ ਆ ਵੀ ਸਾਡੇ ਖੋਦੇਬੇਟ ਪੰਚਾਇਤੀ ਜ਼ਮੀਨ, ਸਾਡੇ ਕੋਲ 88 ਕਿੱਲੇ ਪੰਚਾਇਤੀ ਜ਼ਮੀਨ ਆ ਤੇ ਇੱਥੇ ਸਕੂਲ ਦੇ ਲਾਗੇ ਆਹ ਸਾਹਮਣੇ ਜਗ੍ਹਾ ਵਾ, ਅਸੀਂ ਇੱਥੇ ਸਟੇਡੀਅਮ ਬਣਾਉਣਾ ਚਾਹੁੰਦੇ ਹਾਂ ਸਰ। ਬਾਕੀ ਉਸ ਤੋਂ ਅੱਗੇ ਜੋ ਬਿਜਲੀ ਕਾਰ, ਦੂਜੇ ਤੀਜੇ ਗਲੀਆਂ ਨਾਲੀਆਂ ਦਾ ਸਾਡੇ ਪਿੰਡ ਬਿਲਕੁਲ ਕੰਮ ਕੰਪਲੀਟ ਹੋ ਚੁੱਕਾ ਵਾ। ਜਿਹੜੀ ਸਰਕਾਰਾਂ ਆਉਂਦੀਆਂ ਕਹਿੰਦੇ ਗਲੀਆਂ ਨਾਲੀਆਂ, ਗਲੀਆਂ ਨਾਲੀਆਂ, ਸਾਡੇ ਪਿੰਡ ਗਲੀਆਂ ਨਾਲੀਆਂ ਦਾ ਬਿਲਕੁਲ ਕੰਮ ਨਹੀਂ ਹੈਗਾ।
ਸਰਕਾਰ ਤੇ ਹੁਣ ਵੀ ਦੂਜੀ ਆ ਤੇ ਤੁਹਾਨੂੰ ਲੱਗਦਾ ਇਲੈਕਸ਼ਨ ਅਮਨ ਅਮਾਨ ਨਾਲ ਜਾਂ ਇਮਾਨਦਾਰੀ ਨਾਲ ਹੋ ਰਹੀ ਹੈ?
ਹਾਂਜੀ। ਬਿਲਕੁਲ ਆਰਾਮਦਾਈ ਨਾਲ ਹੋ ਰਹੀ ਆ। ਸਾਨੂੰ ਵੋਟਰਾਂ ਦੇ ਬਿਲਕੁਲ ਯਕੀਨ ਆ, ਵੋਟਰ ਅਮਨ ਅਮਾਨ ਨਾਲ ਵੋਟ ਪਾ ਰਹੇ ਆ। ਸਾਨੂੰ ਬਿਲਕੁਲ ਮਾਣ।
ਬਾਕੀ ਪ੍ਰਸ਼ਾਸਨ ਦੇ ਪ੍ਰਬੰਧ ਕਿਦਾਂ ਦੇ?
ਹਾਂਜੀ।
ਪ੍ਰਸ਼ਾਸਨ ਦੇ ਪ੍ਰਬੰਧ ਕਿਦਾਂ ਦੇ?
ਬਹੁਤ ਵਧੀਆ ਪ੍ਰਬੰਧ ਆ। ਹਾਂਜੀ, ਬਹੁਤ ਵਧੀਆ ਪ੍ਰਬੰਧ ਚੱਲ ਰਹੇ ਹਾਂਜੀ।
ਕੀ ਨਾਮ?
ਸਾਡੇ ਬੂਥ ਤੇ ਬਿਲਕੁਲ ਲਾਈਨ 44 ਲੱਗੀ ਹੋਈ ਹੈ ਵੈਸੇ ਤੇ।
ਕਿਹੜੇ ਕਿਹੜੇ ਕੈਂਡੀਡੇਟ ਕਿਹੜੇ ਕਿਹੜੇ ਤੁਹਾਡੇ, ਕੀ ਨਾਮ ਹੈ ਮੈਡਮ?
ਮੇਰੇ ਮਿਸਿਸ ਗੁਰਵਿੰਦਰ ਕੌਰ ਆ ਜਿਹੜੇ ਇਲੈਕਸ਼ਨ ਲੜ ਰਹੇ ਆ, ਉਹ ਸਾਡੇ ਮੈਂਬਰ ਪੰਚਾਇਤ ਹੈਗੇ ਆ ਬਲਕਾਰ ਮਸੀਹ।
ਦੂਜੇ ਕੋਲ ਕੌਣ ਵਾਲੇ?
ਦੂਜੇ ਬੰਨੇ ਹੈਗੇ ਆ ਰਣਜੀਤ ਕੌਰ ਤੇ ਜਿਹੜੇ ਸਰਪੰਚੀ ਦੇ ਕੈਂਡੀਡੇਟ ਆ, ਤੇ ਜਿਹੜੇ ਹੈਗੇ ਦੂਜੇ ਉਹ ਕਾਲਾ ਮਸੀਹ।
Okay.
Aam Aadmi Party booth incharge, 2015 ਤੋਂ ਹੀ ਪਾਰਟੀ ਦੇ ਨਾਲ ਜੁੜੇ ਹਾਂ। ਅੱਜ ਉਹਨਾਂ ਦੇ ਸਦਕੇ ਇਲੈਕਸ਼ਨ ਲੜਦੇ ਆ। ਬਹੁਤ ਅਮਨ ਸ਼ਾਂਤੀ ਨਾਲ ਇਲੈਕਸ਼ਨ ਹੋ ਰਹੀ ਆ ਤੇ ਅੱਗੋਂ ਤੁਹਾਨੂੰ ਦੇਖ ਹੀ ਰਿਹਾ, ਵਧੀਆ ਸਹਿਯੋਗ ਆ। ਅੱਗੇ ਰਿਜ਼ਲਟ ਸ਼ਾਮ ਨੂੰ ਆ ਤੇ ਕਿਹਦੀ ਝੋਲੀ ਚ ਪਾਊਗਾ ਜੀ।
ਕਿੰਨੀਆਂ ਵੋਟਾਂ ਨੇ ਟੋਟਲ ਤੇ ਹੁਣ ਤੱਕ ਕਿੰਨੀਆਂ ਪੈ ਗਈਆਂ?
864 ਕੇ ਵੋਟ ਆ ਟੋਟਲ ਵੋਟਾਂ ਵਾ।
ਹੁਣ ਤੱਕ?
ਹੁਣ ਤੱਕ ਮੇਰਾ 200-250 ਦੇ ਕਰੀਬ ਵੋਟ ਪੈ ਚੁੱਕੀ ਆ। ਠੀਕ ਹੈ ਜੀ, ਅੱਗੇ ਜਾਰੀ ਆ, ਲਾਈਨਾਂ ਲੱਗੀਆਂ ਜੇ, ਵੋਟ ਪੈ ਰਹੀ ਹੈ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਜਾਂ ਕੋਈ
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਸਰ, ਕੋਈ ਪ੍ਰੋਬਲਮ ਨਹੀਂ। ਬਹੁਤ ਵਧੀਆ
ਕੋਈ ਜਿੱਤੇ ਕੋਈ ਹਾਰੇ, ਸ਼ਾਮ ਨੂੰ ਜਿਹੜਾ ਕੋਈ ਰਿਜ਼ਲਟ ਆਉਂਦਾ ਉਦੋਂ ਮਾਹੌਲ ਸ਼ਾਂਤਮਈ ਰਹਿੰਦਾ?
ਨਹੀਂ ਨਹੀਂ ਨਹੀਂ, ਸ਼ਾਂਤਮਈ ਜੀ, ਪ੍ਰਸ਼ਾਸਨ ਬਹੁਤ ਮਦਦ ਕਰਨ ਡਿਆ ਜੀ। ਹਾਂਜੀ।
ਵੋਟਰਾਂ 'ਚ ਪੂਰਾ ਉਤਸ਼ਾਹ?
ਹਾਂਜੀ।
ਵੋਟਰਾਂ 'ਚ ਪੂਰਾ ਉਤਸ਼ਾਹ?
ਵੋਟਰਾਂ 'ਚ ਪੂਰਾ ਉਤਸ਼ਾਹ, ਲੜਾਈ ਤੋਂ ਦੂਰ ਆ, ਬਹੁਤ ਅਮਨ ਸ਼ਾਂਤੀ ਨਾਲ ਇਲੈਕਸ਼ਨ ਲੜਦੇ ਆ। ਹਾਂਜੀ।
ਜੇ ਪ੍ਰਮਾਤਮਾ ਸਿਰ ਤੇ ਤਾਜ ਰੱਖਦਾ ਤੇ ਆਉਣ ਵਾਲੇ ਸਮੇਂ ਵਿੱਚ ਕਿਹੜੇ ਕੰਮ ਕਰੋਗੇ?
ਕੰਮ ਪਿੰਡ ਦਾ ਵਿਕਾਸ ਹੈ, ਪਾਣੀ ਦਾ ਉਹ ਨਹੀਂ ਹੈਗਾ, ਉਹ ਸਭ ਤੋਂ ਪਹਿਲਾਂ ਵਾ। ਦੂਜਾ ਲਾਈਟਾਂ ਵਗੈਰਾ ਵਾ, ਸਾਡੇ ਪਿੰਡ ਦੇ ਨਾਲੇ ਨਹੀਂ ਹੈਗੇ, ਨਾਲਾ ਨਹੀਂ ਹੈਗਾ, ਪਾਣੀ ਦਾ ਨਿਕਾਸ ਨਹੀਂ ਹੈਗਾ, ਉਹ ਨਿਕਾਸ ਕਰਾਂਗੇ ਸਭ ਤੋਂ ਪਹਿਲਾਂ। ਉਹੀ ਮੇਨ ਮੁੱਦਾ ਸਾਡੇ ਪਿੰਡ ਦਾ। ਗਲੀਆਂ ਨਾਲੀਆਂ ਤਾਂ ਹੁੰਦਾ ਰਹਿੰਦਾ ਵਾ, ਨਾਲੀਆਂ ਗਲੀਆਂ ਬਣਾ ਕੇ ਕੀ ਕਰਾਂਗੇ ਜੇ ਅਗਲੇ ਬੰਨੇ ਪਾਣੀ ਨਾ ਨਿਕਲਿਆ? ਨਾਲੇ ਦਾ ਵਿਕਾਸ ਆ, ਉਹ ਕਰਾਂਗੇ ਜੀ। ਹਾਂਜੀ।
ਦੋ ਹੀ ਪਾਰਟੀਆਂ ਚੋਣ ਲੜ ਰਹੀਆਂ?
ਦੋ ਹੀ ਪਾਰਟੀਆਂ ਜੀ, ਹਾਂਜੀ।
ਲੱਗਦਾ ਕਿ ਜਿਹੜੀ ਸਰਕਾਰ ਨੇ ਹੁਣ ਤੱਕ ਕੰਮ ਕੀਤੇ, ਲੋਕੀ ਉਹ ਕੰਮਾਂ ਨੂੰ ਵੇਖ ਕੇ ਉਹ
ਹਾਂਜੀ ਹਾਂਜੀ, ਬਸ ਆਹ ਕੰਮਾਂ ਦੇ ਰਿਜ਼ਲਟ ਆਉਣਾ ਜੀ ਅੱਜ। ਹਾਂਜੀ।
ਕੋਈ ਕਿਸੇ ਨੂੰ ਵੀ ਬਿੱਲ ਤਾਰਨ ਦੀ ਜ਼ਰੂਰਤ ਨਹੀਂ ਜੇ ਪੈਂਦੀ। ਅੱਗੇ ਮਹੀਨੇ 2 ਮਹੀਨੇ ਬਾਅਦ ਬਿੱਲ ਆਉਂਦਾ ਸੀ, ਹਰ ਗਰੀਬ ਬੰਦਾ ਵੀ ਬਿੱਲ ਤਾਰਨ ਜਾਂਦਾ ਸੀਗਾ। ਹੁਣ ਕਿਸੇ ਨੂੰ ਬਿੱਲ ਤਾਰਨ ਦੀ ਨਹੀਂ ਜ਼ਰੂਰਤ ਹੈ। ਵਧੀਆ ਸਹੂਲਤਾਂ ਦੇ ਰਹੀ ਹੈ ਸਰਕਾਰ। ਆਉਣ ਵਾਲੇ ਦਿਨਾਂ 'ਚ ਰਸੋਈ ਖਰਚਾ ਚਲਾ ਰਹੀ ਆ, 10 ਲੱਖ ਦਾ ਗਰੀਬ ਦਾ ਇਲਾਜ ਫ੍ਰੀ ਜੇ। ਹੋਰ ਅਜੇ ਤੱਕ ਤਾਂ ਨਹੀਂ ਮੈਂ ਵੇਖਿਆ ਕੋਈ ਸਰਕਾਰ ਦਾ ਇਦਾਂ ਦਾ ਕੰਮ।
ਠੀਕ।
ਪਹਿਲੀ ਸਰਕਾਰ ਹੀ ਹੈ ਜਿਹਨੇ ਇੰਨੀ ਸਹੂਲਤ ਦਿੱਤੀ ਜੇ।
ਠੀਕ।